ਸਿੰਗ ਜੀ ਦਾ ਕੱਲ ਛਾਟੇ ਦੇ ਵਿੱਚ ਬਾਜ਼ਾਰ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਸੀਗਾ ਉਹਨਾਂ ਦੇ ਕਾਦਮਾਂ ਅਫਸੋਸ ਕਰਨ ਆਇਆ ਹੀ ਉਹਨਾਂ ਦੀ ਪਤਨੀ ਨੂੰ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਮਿਲੇ ਉਹਦਾ ਜਿੰਨੀ ਛਾਨਕਾ ਦੀ ਮਿਲੀ ਹੈ ਤੁਹਾਡੇ ਚੋਂ ਕੁਝ ਦੋਸਤਾਂ ਨੇ ਸੁਣ ਵੀ ਲਈ ਹੈ ਉਹਨਾਂ ਨੇ ਆਪ ਦੱਸਿਆ ਕਿ ਸਾਡਾ ਕਰੇਲੂ ਝਗੜਾ ਸੀਗਾ ਇੱਕ ਬੰਦਾ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਆ ਉਹ ਬਾਅਦ ਵਿੱਚ ਦੇਸ਼ ਚ ਜਾ ਕੇ ਉਹ ਬੈਠਾ ਤੇ ਉਥੋਂ ਇਹਨਾਂ ਤੇ ਉਹਨਾਂ ਨੇ ਹਮਲਾ ਕਰਾਇਆ ਕੋਈ ਪਹਿਲਾਂ ਵੀ ਇਹਨਾਂ ਦੇ ਦਸਨ ਸਾਥ ਤਿੰਨ ਚਾਰ ਮਹੀਨੇ ਪਹਿਲਾਂ ਵੀ ਉਹ ਇੱਥੇ ਕਿਤੇ ਫੈਦਨ ਕਰਕੇ ਗਏ ਕਰਤੇ ਤੇ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਹੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਫੋਰਸ ਨੂੰ ਅਸੀਂ ਉਸੇ ਲਈ ਟੀਮਾਂ ਬਣਾ ਕੇ ਕੱਲ ਦਾ ਹੀ ਇੱਥੇ ਬਰਕਾਰ ਕਰ ਰਹੇ ਸੀਗੇ ਉਹ ਅਸੀਂ ਲਗਭਗ ਲਾਗੇ ਚਾਗੇ ਹੀ ਆ ਜਿਹੜਾ ਰਿਜ਼ਲਟ ਹੈ ਜਲਦੀ ਤੁਹਾਡੇ ਸਾਹਮਣੇ ਆਊਗਾ ਜਿਹੜੇ ਵੀ ਬੰਦੇ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਉਹ ਦਾ ਇਸ ਪਤਵਾਦ ਨੂੰ ਹੱਦਾਂ ਦਾ ਜਿਹੜਾ ਅਨਸਾਫ਼ ਦਵਾਵਾਂਗੇ ਪਰ ਪੰਜਾਬ ਚ ਜਿਹੜਾ ਜਮਸਾ ਜ਼ਿਲ੍ਹੇ ਚਮਸਾ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇਦਾਂ ਦੀ ਕਟਰਾ ਕੰਨ ਦੀ ਇਜਾਜ਼ਤੀ ਦਿੱਤੀ ਜਾਊਗੀ ਜਾਂ ਜਿਹੜੇ ਦਾਬੇ ਮਾਰਦੇ ਆ ਧਮਕੀਆਂ ਦਿੰਦੇ ਆ ਕੁਫੌਤੀਆ ਬੰਗਦੇ ਆ ਹੱਤ ਤਦਾਂ ਦੀ ਅਸੀਂ ਕਾਰਵਾਈ ਕਰਾਂਗੇ ਹੱਤ ਤਦਾਂ ਅਸੀਂ ਪਰਵਾਦ ਦੇ ਨਾਲ ਜਿਹੜਾ ਖੜਿਆ ਬਸ ਮੈਂ ਅਫਸੋਸ ਕਰਨਾ ਹੈ ਉਹਨੂੰ ਬੜਾ ਦੁੱਖ ਹੋਇਆ ਕਿ ਪਰਵਾਦ ਦੇ ਝਗੜੇ ਦੇ ਵਿੱਚ ਇੱਕ ਚੰਗੇ ਭਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ ਹੈ ਬਹੁਤ ਮਾੜੀ ਗੱਲ ਹੈ। ਜਰਮਲ ਸਾਹਿਬ 24 ਘੰਟੇ ਤਿੰਨ ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰ ਰਿਹਾ ਹੈ ਜੀ ਅਸਲ ਵਿੱਚ ਨਹੀਂ ਨਹੀਂ ਦੇਖੋ ਆ ਤੁਸੀਂ ਕੇਸ ਦਾ ਸੁਣਿਆ ਕਿ ਪਰਿਵਾਰ ਦਾ ਮਸਲਾ ਮਸਲਾ ਭਾਵੇਂ ਪਰਿਵਾਰ ਦਾ ਜਾਂ ਉਹਦਾ ਹੈ ਜਦੋਂ ਇਦਾਂ ਦੀ ਕਟੜਾ ਹੁੰਦੀ ਆ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਆ ਸਰਕਾਰ ਨੂੰ ਇਸ ਗੱਲ ਦੀ ਚਿੰਤਾ ਆ ਉਹ ਅਸੀਂ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਜਿਹੜੀ ਦੇ ਦੇ ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ ਜਿਹੜਾ ਦੂਜਾ ਕੇਸ ਆ ਉਹਦੇ 'ਚ ਵੀ ਦਾਂਗੇ ਦੋਵਾਂ ਦਾ ਰਿਜ਼ਲਟ ਆਉਣ ਨਾਲ ਸਰਕਾਰ ਕੋ ਢਿੱਲੀ ਨਹੀਂ ਬੈਠੀ ਸਾਡੀ ਫੋਰਸ ਕਿਤੇ ਢਿੱਲੀ ਨਹੀਂ ਬੈਠੀ ਰਾਤ ਦੇ ਨਹੀਂ ਲੱਗੇ ਇਸ ਗੱਲ ਦੇ ਵਿੱਚ ਪਰ ਨਿਕਦੀ ਨਿਕੀ ਗੱਲ ਤੋਂ ਜਿਹੜੀ ਇਹ ਫਾਇਦਮੁਗਦਰ ਹੁੰਦੀ ਹੈ ਇਹ ਹੈ ਬਹੁਤ ਮਾੜੀ ਹੈ ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ ਤੁਸੀਂ ਦੇਖੋ ਕੀ ਬਣਦਾ ਕੇਜਰੀਵਾਲ ਸਾਹਿਬ ਨੇ ਤਰਨਤਾਨ ਕੀ ਕੈਸੂ ਦੇ ਗੈਂਗਸਟਰ ਨੂੰ ਕਿ ਜੇਕਰ ਉਹ ਅਜਿਹਾ ਕੋਈ ਪਾਟ ਜੇਦਿਆ ਤੇ ਉਹਨਾਂ ਨੂੰ ਛਡਨਾ ਪਏਗਾ ਕੀ ਲੱਗਦਾ ਕਿ ਪੰਜਾਬ ਛਡਣ ਵਾਸਤੇ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣ ਦੀ ਜਰੂਰਤ ਹੈ ਬਿਲਕੁਲ ਚਲਾਵਾਂਗੇ ਵੇਖੋ ਅਸੀਂ ਨਸ਼ਿਆਂ ਦੇ ਖਿਲਾਫ ਕਿੱਡੀ ਵੱਡੀ ਮਿੰਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾਦੇ ਸੀ ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰਾਂ ਨੂੰ ਫੜ-ਫ ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁਟਾਂਗੇ ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਆਖਿਆ ਉਸ ਦਿਨ ਕੇਦੀਵਾਲ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਇੱਧਰ ਮੁਖਤਾਰਾ ਚ ਆਜੋ ਨਹੀਂ ਤੇ ਤੁਹਾਡਾ ਕੋਈ ਬਚਾ ਦੇ ਉਹ ਬਚਾ ਹੋਏਗਾ ਵੀ ਨਹੀਂ ਤੁਸੀਂ ਦੇਖੀ ਜਾਓ ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆਜੂਗਾ ਕੱਲ ਤੱਕ ਹੀ ਆਜੂਗਾ ਤੁਸੀਂ ਦੇਖਿਓ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੁੰਦਾ ਪਰਿਵਾਰ ਦੀ ਕੀ ਮੰਗ ਹੈ ਜੀ ਪਰਿਵਾਰ ਨੇ ਕੀ ਮੰਗ ਲਈ ਨਹੀਂ ਪਰਿਵਾਰ ਨੇ ਤੇਹੀ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਆ ਉਹ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਬਹੁਤ ਬੜਾ ਮਾਨਦਾਰ ਪਰਵਾਦ ਹੈ ਉਹਨਾਂ ਨੇ ਨਾਲੇ ਦੱਸ ਵੀ ਦਿੱਤਾ ਕਿ ਸਾਡੀ ਪਰਵਾਦ ਝਗੜੀ ਕਰਕੇ ਹੋਇਆ ਪਰ ਕੁਛ ਵੀ ਆ ਪਰਵਾਦ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹ ਅਸੀਂ ਸਜ਼ਾ ਜਿਹੜੀ ਆ ਉਹਨਾਂ ਨੂੰ ਦੋਵਾਂਗੇ ਭਾਵੇਂ ਜੋ ਮੱਦੀ ਹੋ ਜੇ ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਜੂਤ ਜਿਹੜਾ ਸੁੱਟਾ ਭਾਰੀ ਸਰ ਬੰਗਿਆ ਤਾਂ ਵਿੱਚ ਵੀ ਜਿਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਜੀ ਕੱਲ ਸਿਖਸ਼ਾ ਜਿਹੜਾ ਆਪ ਉਹਦੇ ਮੁੰਡੇ ਦਾ ਵੀ ਇਸ ਤਾਈਂ ਪਹਿਲੇ 2 ਦਿਨ ਤੋਂ ਹੋਈ ਐ ਇਦਾਂ ਦੀ ਗੱਲ ਪਤਾ ਹੀ ਆਹ ਘਟਨਾ ਨੂੰ ਬਹੁਤ ਸੀਰੀਅਸ ਲਿਆ ਉਹ ਦੱਸੀ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਦੀ ਅਜਾਜ ਤਨੀ ਦਵਾਂਗੇ ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ ਜੋ ਮਰਜ਼ੀ ਕਰਨਾ ਪਏ ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ ਸਾਡੀ ਸਰਕਾਰ ਦੀ ਡਿਊਟੀ ਆ ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ ਉਹ ਡਿਊਟੀ ਅਸੀਂ ਕਰਾਂਗੇ ਉਹ ਜਿਹੜਾ ਵੀ ਬੰਦਾ ਜਿਹੜਾ ਗੁੰਡਾ ਸਰ ਗੈਂਗਸਟਰ ਕੋਈ ਆਵਾਜ਼ਾ ਕਰਦਾ ਜਿਹੜਾ ਪੰਜਾਬ ਚ ਇਦਾਂ ਦੀ ਕਾਰਵਾਈ ਕਰੂਗਾ ਸਾਡ ਉਹਦੇ ਖਿਲਾਫ ਸਖਤ ਡਟ ਕੇ ਕਰ ਦੇਗਾ